ਹੋ ਥੰਮਲੇ ਬਾਝ ਟਿਕਾਇਆ, ਕਿਸ ਬਿਧ ਚੰਦਾ ਚੜ੍ਹੇ ਰਾਤ ਨੂੰ ਮੁੜ ਨਾ ਦਿਖੇ ਦਿਖਾਇਆ ਬਈ, ਕਿਸ ਬਿਧ ਤਾਰੇ ਟਿਮ ਟਿਮ ਕਰਦੇ।
ਓ ਬੱਲੇ।
ਹੋ ਕਿਸ ਬਿਧ ਤਾਰੇ ਟਿਮ ਟਿਮ ਕਰਦੇ, ਕਿੱਥੋਂ ਰੰਗ ਚਮਕਾਇਆ, ਕਿਸ ਬਿਧ ਪੌਣ ਰੁਮਕਦੀ ਯਾਰੋ।
ਓ ਵਾਹ ਜੀ ਵਾਹ।
ਹੋ ਕਿਸ ਬਿਧ ਪੌਣ ਰੁਮਕਦੀ ਯਾਰੋ, ਕਿੱਦਾਂ ਗੁੰਮ ਹੈ ਲਾਇਆ, ਕਿਸ ਬਿਧ ਵਰਖਾ ਹੋਵੇ ਜ਼ੋਰ ਦੀ। ਹੋ ਕਿਸ ਬਿਧ ਵਰਖਾ ਹੋਵੇ ਜ਼ੋਰ ਦੀ, ਕਿੱਥੋਂ ਥਲ ਹੈ ਆਇਆ, ਕਿਸ ਬਿਧ ਪਰਬਤ ਉੱਚੇ ਉੱਚੇ।
ਵਾਹ ਜੀ ਵਾਹ।
ਹੋ ਕਿਸ ਬਿਧ ਪਰਬਤ ਉੱਚੇ ਉੱਚੇ, ਪਰ ਪਾਣੀ ਹੇਠ ਨੂੰ ਆਇਆ ਬਈ, ਕਿਸ ਬਿਧ ਜੰਗਲ ਬੇਲੇ ਉੱਗੇ। ਹੋ ਕਿਸ ਬਿਧ ਜੰਗਲ ਬੇਲੇ ਉੱਗੇ, ਕਿੱਥੋਂ ਥਲ ਹੈ ਆਇਆ ਬਈ, ਜੀਵ ਜੰਤ ਦਾ ਅੰਤ ਕੋਈ ਨੀ।
ਓ ਬੱਲੇ।
ਹੋ ਜੀਵ ਜੰਤ ਦਾ ਅੰਤ ਕੋਈ ਨੀ, ਮੁੱਕਦਾ ਨਹੀਂ ਮੁਕਾਇਆ ਬਈ, ਹਰਲਾਲ ਸਿੰਘਾ ਕੁੱਲ ਧਰਤੀ ਵਿੱਚੋਂ।
ਵਾਹ ਜੀ ਵਾਹ।
ਤੂੰ ਸਿੰਘ ਭੁਰੇ ਦਾ ਜਾਇਆ, ਸਾਨੂੰ ਕੁਦਰਤ ਨੇ ਕੀ ਚੱਕਰਾਂ ਵਿੱਚ ਪਾਇਆ, ਸਾਨੂੰ ਕੁਦਰਤ ਨੇ
ਕੀ ਚੱਕਰਾਂ ਵਿੱਚ ਪਾਇਆ, ਸਾਨੂੰ ਕੁਦਰਤ ਨੇ। ਓ ਕੀ ਚੱਕਰਾਂ ਵਿੱਚ ਪਾਇਆ ਸਾਨੂੰ ਕੁਦਰਤ ਨੇ।